ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਜਿਹੜੀ ਹੈਗੀ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅੰਮ੍ਰਿਤ ਦੇ ਕੋਲੇ ਆਏ ਆ ਤੇ ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ ਤੇ ਦੋ ਵਹਿੜਾਂ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਹੈ ਜੀ, ਜਿਹੜੀ ਪਹਿਲੇ ਨੰਬਰ ਤੇ ਤੁਸੀਂ ਇਹ ਦੇਖ ਰਹੇ ਹੋ, ਬਿਲਕੁਲ ਤਾਜ਼ੀ ਸੂਈ ਸਵਾਈ ਹੈ। ਤੇ ਇੱਕ ਤੋਕੜ ਆ ਜੀ, ਇੱਕ ਤੋਕੜ ਮੱਝ ਆ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੁਹਾਨੂੰ ਗਾਵਾਂ ਦਿਖਾ ਦਾਂਗੇ, ਨਾਲ ਬੱਚੇ ਆ। ਸੋ ਜਿੰਨੇ ਪਸ਼ੂ ਦਿਖਾਵਾਂਗੇ ਦੋਸਤੋ ਉਹਨੂੰ ਤਸੱਲੀ ਆ, ਦੋ ਡੰਗ ਚਵਾਈ ਕਰ ਲਓ ਸੋਏ ਪਸ਼ੂ ਦੀ, ਠੀਕ ਆ। ਗੱਭਣ ਪਸ਼ੂ ਹਰ ਵਾਰ ਆਪਾਂ ਕਹਿ ਦਿੰਦੇ ਆ ਵੀ ਆਪਦੀ ਤਿੱਪ ਕੇ ਤਸੱਲੀ ਕਰ ਲਿਆ ਕਰੋ। ਤਿੰਨ ਸਤੰਬਰ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ ਜੀ, ਮਾਰਨਿੰਗ ਦੇ ਸਾਢੇ ਅੱਠ ਵਜੇ ਦਾ ਸਮਾਂ ਹੈਗਾ। ਆਜੋ ਕਰਦੇ ਹਾਂ ਗੱਲਬਾਤ ਵੀਰ ਅੰਮ੍ਰਿਤ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਅੰਮ੍ਰਿਤ ਭਾਈ ਕੀ ਹਾਲ ਨੇ?
ਬਹੁਤ ਵਧੀਆ ਭਰਾ ਜੀ, ਕੀ ਹਾਲ ਚਾਲ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਵੀਰ।
ਬਹੁਤ ਵਧੀਆ ਜੀ।
ਅੱਛਾ ਅੰਮ੍ਰਿਤ ਵੀਰੇ, ਅੱਜ ਪਸ਼ੂ ਚਾਰ ਵਿਖਾ ਦਈਏ ਤੇ ਦੋ ਮੱਝਾਂ ਤੇ ਦੋ ਹੀ ਗਾਵਾਂ ਆ ਗਈਆਂ।
ਹਾਂਜੀ ਹਾਂਜੀ ਹਾਂਜੀ। ਦੋ ਗਾਵਾਂ।
ਅੱਛਾ, ਤੇ ਸੋਏ ਸੋਏ ਆ ਨਗ ਸਾਰੇ ਤਿੰਨ ਨਗ ਤਾਂ ਬਿਲਕੁਲ ਤਾਜ਼ੇ ਸੋਏ ਸੋਏ।
ਹਾਂਜੀ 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 ਵੀਰ ਜੀ।
ਠੀਕ ਆ, ਆਜੋ ਕਰਦੇ ਹਾਂ ਸ਼ੁਰੂਆਤ।
ਹਾਂਜੀ।
ਪਹਿਲੇ ਨੰਬਰ ਤੇ ਦੋਸਤੋ ਜਿਹੜੀ ਤੁਸੀਂ ਇਹ ਮੱਝ ਦੇਖ ਰਹੇ ਹੋ, ਇਹ ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਅੰਮ੍ਰਿਤ ਕਿੰਨਵਾਂ ਸੂਆ ਹੈ?
ਤੀਜਾ ਵੀਰ ਜੀ।
ਤੀਜੇ ਸੂਬੇ ਆ।
ਹਾਂਜੀ।
ਤੇ ਦਿਨ ਕਿੰਨੇ ਹੋ ਗਏ ਇਹਨੂੰ?
ਵੀਰ ਜੀ ਅੱਜ ਚੌਥਾ ਦਿਨ ਆ, ਕੱਲ ਮੈਂ ਸਾਫ਼ ਕਰਤੀ ਆ ਸਾਰੀ ਰਾਤ।
ਅੱਛਾ ਜੀ, ਠੀਕ ਆ।
ਹਾਂਜੀ।
ਬੌਲਾ ਕਿੰਨਾ ਕੁ ਹੈਗਾ?
ਹਾਂ, ਹੁਣ ਬੋਲਾ ਆਊਗਾ ਵੀਰ ਅੱਠ ਕਿੱਲੋ।
ਸੱਤ ਕਿਲੋ।
ਸੱਤ ਕਿੱਲੋ ਪੱਕਾ ਹੋਊ, ਅੱਠ ਕਿੱਲੋ ਸੱਤ ਪੱਕਾ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਕਿੰਨਾ ਮਾ?
ਸੂਆ ਤੀਜਾ ਵੀਰ ਜੀ।
ਤੀਜਾ ਸੂਆ।
ਹਾਂ
ਤੀਜਾ ਸੂਆ ਦੋਸਤੋ, ਤੇ ਤਿੰਨ ਚਾਰ ਚਾਰ ਕੁ ਦਿਨ ਦਾ ਸਮਾਂ ਹੋਇਆ। ਸਾਫ ਵੀਰਾਂ ਦਾ ਕਰਤੀ ਹੈ ਬੌਲੇ ਤੋਂ। ਤੇ ਸੱਤ ਕੁ ਕਿਲੋ ਜਿਹੜਾ ਹਾਜ਼ਰ ਬੌਲਾ ਹੁਣ ਮੌਕੇ ਤੇ। ਬੱਚਾ ਤੁਹਾਨੂੰ ਦਿਖਾ ਦਿੰਦੇ, ਨਾੜੂ ਬੱਚੇ ਦੇ ਨਾਲ ਆ। ਇਹ ਮੇਲ ਕਾਫ ਇਸ ਮੱਝ ਦੇ ਥੱਲੇ ਆ। ਆਹ ਵੇਖੋ ਜੀ, ਕੱਟਾ ਥੱਲੇ ਆ ਤੇ ਆਹ ਜਿਹੜਾ ਦੋਸਤੋ ਨਾੜੂ ਬੱਚੇ ਦੇ ਬਿਲਕੁਲ ਨਾਲ ਆ। ਠੀਕ ਹੈ ਜੀ। ਅੱਛਾ, ਤੇ ਅੰਮ੍ਰਿਤ ਚਵਾਈ ਕਿੱਦਾਂ?
ਵੀਰ ਜੀ ਇੱਕ ਨੰਬਰ।
ਹਾਂ
ਚਵਾਈ ਭੂਰ ਛਿੱਟੇ ਦੀ ਗਰੰਟੀ ਆਪਣੀ।
ਠੀਕ ਹੈ ਜੀ।
ਹਾਂ।
ਬਾਕੀ ਇੱਕ ਥਣ ਦੇ ਨਾਲ ਤੁਸੀਂ ਦੱਸ ਰਹੇ ਸੀ ਵੀ ਸਰੂ ਲੱਗਾ
ਇਹ ਸਰੂ ਚਾਰ ਪੰਜ ਧਾਰਾਂ ਆਉਂਦੀਆਂ ਮੁੜ ਕੇ ਵਧੀਆ।
ਨਾ। ਲਓ ਜੀ, ਆਹ ਜਿਹੜਾ ਉਲਟ ਪੈਣੀ ਵਾਲਾ ਅਗਲਾ ਥਣ ਆ, ਇਹਦੇ ਨਾਲ ਸਰੂ ਆ ਤੇ ਚਾਰ ਪੰਜ ਧਾਰਾਂ ਆਉਂਦੀਆਂ ਵੀਰਾਂ ਦਾ, ਬਾਅਦ ਚ ਬੰਦ ਹੋ ਜਾਂਦਾ। ਠੀਕ ਆ, ਤੇ ਥਣ ਇੱਕ ਹੀ ਚੱਲਦਾ ਬਸ, ਤਿੰਨ ਕੁ ਚਾਰ ਧਾਰਾਂ ਜਿਹੜੀਆਂ ਨਾਲ ਆਉਂਦੀਆਂ ਨੇ। ਬਾਕੀ ਚਾਰ ਥਾਣਾ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ, ਚਾਰੇ ਵਰਦੇ ਆ, ਤਸੱਲੀ ਤੁਸੀਂ ਕਰ ਲਿਓ। ਠੀਕ ਆ, ਬਾਕੀ ਮੂੰਹ ਮੱਥੇ ਦੀ ਆ ਤੁਸੀਂ ਵੇਖ ਹੀ ਲੈਣੀ ਆ। ਸਿੰਗਾਂ ਸੁੰਗਾਂ ਦੀ ਬਣਤਰ ਕਾਫੀ ਸੋਹਣੀ ਆ ਲਓ।
ਕੱਦ ਬੁੱਤ ਬਹੁਤ ਜ਼ਿਆਦਾ।
ਤੇ ਕੱਦ ਕਾਠ ਫੁੱਲ ਵੱਡੀ ਹੈ ਜੀ। ਠੀਕ ਆ, ਕੱਦ ਕਾਠ ਕੋਈ ਵੀਰ ਦੂਰੋਂ ਨੇੜੇ ਵੀ ਤੁਸੀਂ ਆਉਣਾ ਅਕਸਰ ਵੀ ਹਾਈਟ ਕੱਦ ਪੂਰੀ ਵੱਡੀ ਤੁਸੀਂ ਮੰਨ ਕੇ ਆ ਸਕਦੇ ਜੀ, ਵੱਡੀ ਹਾਈਟ ਆ। ਸੋ ਬਾਕੀ ਜਿਵੇਂ ਪਸ਼ੂ ਬਿਲਕੁਲ ਤਾਜ਼ਾ ਸੋਇਆ, ਥੋੜ੍ਹੀ ਬਹੁਤ ਸੇਵਾ ਕਰੋਗੇ ਦੋਸਤੋ ਤੇ ਹੱਥ ਹੁੱਥ ਮਾਰੋਗੇ ਚੰਗਾ ਤੇ ਰਾਜੀ ਹੋ ਗਈ ਫੁੱਲ ਤੇ ਵੱਡੀ ਮੈਂ ਪੂਰੀ ਲੱਗਣੀ ਹੈ। ਠੀਕ ਆ, ਆਹ ਲਓ ਜੀ।
ਉਹ ਵੀ ਠੰਡੀ ਧੀਰੀ ਬਹੁਤ ਜ਼ਿਆਦਾ। ਵੇਖੋ।
ਠੀਕ ਆ, ਤੇ ਚਵਾ ਵੀਰ ਕਹਿੰਦਾ ਵੀ ਇੱਕ ਨੰਬਰ ਆ। ਸੋ ਚਵਾਈ ਚੰਗੀ ਆ, ਪੋਲੀ ਆ। ਠੀਕ ਆ ਜੀ, ਧਾਰ ਪੋਲੀ ਆ ਬਿਲਕੁਲ। ਤੇ ਆਹ ਤੁਸੀਂ ਦੇਖ ਲਓ ਬੈਕ ਸਾਈਡ ਤੋਂ ਥਣ ਲੇਵਾ ਪੱਧਰ ਵਿਖਾਲਾ ਜੀ।
ਠੀਕ ਆ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਪਤਲੇ ਪਿੰਡੇ ਦੀ ਜਿਹੜੀ ਦੋਸਤੋ ਇਹ ਤੁਸੀਂ ਮੱਝ ਦੇਖੀ, ਹਾਈਟ ਕੱਦ ਵੱਡੀ ਆ। ਮੈਂ ਪਹਿਲਾਂ ਜ਼ਿਕਰ ਕਰਤਾ, ਇੱਕ ਵਾਰੀ ਫੇਰ ਮੈਂ ਦੱਸ ਦੇਣਾ, ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਹਾਈਟ। ਆਹ ਦੇਖੋ। ਅੰਮ੍ਰਿਤ, ਕੀ ਮੁੱਲ ਕਰਦੇ ਦਾ?
ਵੀਰ ਜੀ ਮੁੱਲ ਤਾਂ ਤੁਹਾਨੂੰ ਪਤਾ ਜਿੱਡੀ ਮੈਂ ਭਲਾ ਸੱਤਰ ਕਰ ਲਈਏ, ਭਲਾ ਪਝੱਤਰ ਕਰ ਲਈਏ, ਪੈਂਹਠ ਦੀ ਦੇ ਦਾਂ।
ਹਾਂ, ਪੈਂਹਠ ਹਜ਼ਾਰ ਦੀ।
ਹਾਂ, ਉਹ ਚੋਂ ਕਰਦਾ ਮਾਨਤਾ।
ਠੀਕ ਆ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਜਿਹੜਾ ਦੋਸਤੋ ਹੋ ਜੂ।
ਹੂੰ। ਬਾਰਾਂ ਕਿਲੋ ਦੁੱਧ ਮੈਂ ਨੇ ਚਵਾਉਣਾ, ਉਹਨਾਂ ਆਖਿਆ ਘਰ ਵਾਲਿਆਂ, ਚਲੋ ਦਸ ਤੇ ਦਈ ਉਹ ਵੀਰ ਜੀ, ਥਣ ਲੇਵਾ ਸਾਫ ਮੈਂ ਦਾ ਹਨਾ, ਬਿਲਕੁਲ ਜਾਇਜ਼ ਰੇਟ ਆ।
ਹੂੰ
ਜੇ ਸਰੂ ਨਾਲ ਲੱਗਾ ਹੁੰਦਾ ਪਝੱਤਰ ਹਜ਼ਾਰ ਦੀ ਮੱਝ ਸੀ।
ਬਿਲਕੁਲ ਜੀ ਬਿਲਕੁਲ। ਬਾਕੀ ਸਾਫ਼ ਬੜੀ ਆ ਸਾਰੇ ਬੰਨਿਓ, ਉੱਪਰੋਂ ਹੇਠੋਂ ਬਾਡੀ ਬਣਤਰ ਦੀ ਚੰਗੀ ਆ ਦੋਸਤੋ, ਥਣ ਲੇਵੇ ਦੀ ਵਜਨ ਵਜਨ ਪੂਰਾ, ਸੋਹਣੀ ਮੱਝ ਆ, ਪੈਂਹਠ ਹਜ਼ਾਰ ਦੇ ਵਿੱਚ ਦੇ ਦੂ ਵੀਰ।
ਹਾਂਜੀ ਹਾਂ, ਬਾਜਾਂ ਲੋਟ ਵਾਲੀ ਆ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਅੰਮ੍ਰਿਤ, ਇਸ ਤੋਂ ਬਾਅਦ ਅਗਲੀ
ਵੀਰ ਜੀ ਇਹ ਤੋਕੜ ਮੱਝ ਆ,
ਇਹ ਤੋਕੜ ਮੱਝ ਦਿਖਾਉਣੇ ਆ ਜੀ। ਮੱਝ ਇਹ ਵੀ ਚੰਗੀ, ਦੋਵੇਂ ਡੰਗ ਦੋਵੇਂ ਡੰਗ ਮਿਲਦੀ ਆ ਤੇ ਤੋਕੜ ਆ।
ਦੋਵੇਂ ਟਾਈਮ ਮਿਲੂਗੀ ਧਾਰ ਤੇ ਆਪਣੇ ਘਰੇ। ਹਾਂਜੀ ਹਾਂਜੀ।
ਸੂਈ ਨੂੰ ਸਮਾਂ ਤੁਸੀਂ ਆਮ ਮੰਨ ਲਓ ਪੰਜ ਮਹੀਨੇ ਹੋ ਗਏ, ਚਾਰ ਹੋ ਗਏ।
ਬਣ ਪੰਜ ਮਹੀਨੇ ਚਾਰ ਹੋ ਗਏ ਆ, ਜਿੰਨੇ ਵੀ ਹੋ ਗਏ ਹੋਣਗੇ।
ਠੀਕ ਆ।
ਛੇ ਕਿਲੋ ਦੁੱਧ ਹੋਊ, ਸਾਢੇ ਪੰਜ ਕਿਲੋ ਪੱਕਾ ਦੁੱਧ ਹੋਊ, ਧਾਰ ਤੇ ਮਿਲੂਗੀ, ਇਹ ਨਹੀਂ ਕਿ ਛੜਾਕਲ ਹੋਊਗੀ।
ਹਾਂ ਹਾਂ, ਦੋਵੇਂ ਡੰਗ ਮਤਲਬ ਕਿ ਡਿੰਗ ਕੇ ਧਾਰ ਤੇ ਮਿਲਦੀ ਆ।
ਹਾਂਜੀ ਆ ਡਿੰਕ ਕੇ ਮਿਲਦੀ ਹੈ। ਹਾਂਜੀ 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 ਪੂਰੀ ਵੱਡੀ ਮੈਂ ਆ, ਛੋਟੀ ਨਹੀਂ।
ਬਾਕੀ ਸੋਹਣੀ ਹੈ ਨਾ ਪੂਰੀ, ਬੰਤਰ ਬੁੰਤਰ ਬੜੀ ਵਧੀਆ। ਠੀਕ ਆ, ਵੱਡੀ ਮੱਝ ਆ ਦੋਸਤੋ। ਸੂਆ ਬੇਸ਼ੱਕ ਤੁਸੀਂ ਤੀਜਾ ਮੰਨ ਲਓ ਵੀ ਤੀਜਾ ਸੂਈ ਹੋ ਸਕਦੀ ਆ, ਅੱਗੇ ਬਣੀ ਵੀ ਹੈਗੀ ਆ।
ਤੀਜਾ ਸੂਈ ਵੀਰ ਜੀ ਬਣੀ ਵੀਰ ਜੀ, ਬਾਈ ਤੇਈ ਦਿਨ ਹੋ ਗਏ, ਆਪਾਂ ਗਰੰਟੀ ਨਹੀਂ ਦਿੰਦੇ। ਆਪਣੀ ਭੂਆ ਕੋਲੋਂ ਮੱਝ ਆਈ, ਇੱਕ ਇਹ ਮੱਝ, ਇੱਕ ਉਹ ਕੱਚੀ ਮੈਂ ਲਈ ਹੋ ਜੇ, ਆਪਾਂ ਤਿਆਰ ਕਰਕੇ ਵੇਚਾਂਗੇ।
ਠੀਕ ਆ ਵੀਰ।
ਹਾਂਜੀ
ਲਓ ਜੀ, ਇਹ ਮੱਝ ਦੋਸਤੋ ਤੀਜਾ ਸੂਆ ਸੂਈ ਆ, ਅੱਗੇ ਬਣੀ ਆ। ਠੀਕ ਆ ਜੀ, ਏ ਆਈ ਹੋਈ ਆ, ਸਮਝ ਲਓ ਵੀ ਅੱਗੇ ਚੌਥੇ ਲਈ ਗੱਭਣ ਆ, ਪਰ ਨਿਕਲ ਵੀ ਸਕਦੀ ਆ, ਹੋ ਸਕਦਾ ਵੀ ਦੋਸਤੋ ਨਾ ਵੀ ਰਵੇ, ਇਹ ਕੋਈ ਕ- ਪੱਕੀ ਗੱਲ ਨਹੀਂ ਹੈਗੀ ਗੀ। ਬਾਕੀ ਥਣ ਥੁਣ ਤੁਹਾਨੂੰ ਵਿਖਾ ਦੇਣੇ ਜਿਹੜੀ ਚੀਜ਼ ਹੁਣ ਮੌਕੇ ਦੀ ਆ।
ਵੀਰ ਜੀ ਮਗਰਲਾ ਥਣ ਮਾੜਾ ਛਿੱਟਾ ਮਾਰਦਾ ਵੇ।
ਆਹ ਦੇਖੋ ਮਗਰਲਾ ਥਣ ਬਹਿਣੀ ਵਾਲਾ ਜੀ।
ਹਾਂਜੀ ਹਾਂਜੀ ਮਗਰਲਾ ਮਾੜੀ ਭੂਰ ਮਾਰਦਾ, ਇੰਨੀ ਨਹੀਂ ਜ਼ਿਆਦੀ, ਮਾੜੀ ਜੀ ਆਉਂਦੀ।
ਹਾਂ, ਮਾੜੀ ਜਿਹੀ ਜਿਹੜੀ ਦੋਸਤੋ ਭੂਰ ਵੀਰਾਂ ਦਾ ਵੀ ਮਾਰਦਾ ਹੈ ਮਗਰਲਾ ਥਣ ਬਹਿਣੀ ਵਾਲਾ। ਠੀਕ ਆ, ਮਗਰਲਾ। ਬਾਕੀ ਤਿੰਨ ਥਣ ਇੱਕ ਸਾਰ ਵਧੀਆ।
ਹਾਂ ਪੂਰੇ ਵਧੀਆ ਬਾਬਾ।
ਠੀਕ ਹੈ ਜੀ। ਤੇ ਬਿਲਕੁਲ ਪੰਜ ਸਾਢੇ ਪੰਜ ਵੈਸੇ ਤਾਂ ਛੇ ਕਿਲੋ ਆਂਦਾ ਵੀਰ, ਬਾਕੀ ਸਾਢੇ ਕੁ ਪੰਜ ਕਿਲੋ ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਸਾਢੇ ਪੰਜ ਕਿਲੋ ਤੁਸੀਂ ਦੋਵੇਂ ਡੰਗ ਦੀ ਚਵਾਈ ਬਿਲਕੁਲ ਚੋ ਸਕਦੇ ਜੇ, ਧਾਰਾਂ ਕੱਢ ਸਕਦੇ ਜੇ। ਠੀਕ ਹੈ ਜੀ। ਤੇ ਚਵਾਈ ਤੁਹਾਨੂੰ ਦੱਸ ਹੀ ਦਿੱਤੀ ਹੈ ਜੋ ਕੁਛ ਰਿਐਲਿਟੀ ਹੈਗੀ ਇਸ ਦੇ ਥੱਲੇ। ਫੇਸ ਕੁਆਲਿਟੀ ਸੋਹਣੀ ਆ, ਸਿੰਗਾਂ ਦੀ ਬਣਤਰ ਕਾਫੀ ਵਧੀਆ, ਫੱਬਦੀ ਹੈ ਪੂਰੀ। ਠੀਕ ਹੈ, ਆਹ ਦੇਖੋ। ਬਾਕੀ ਪੂਰੀ ਸੰਭੀ ਸੁੰਭੀ ਪੂਰੀ ਆ ਦੋਸਤੋ। ਠੀਕ ਆ, ਹਾਈਟ ਵਧੀਆ ਚੰਗੀ, ਵੱਡੀਆਂ ਮੱਝਾਂ 'ਚ ਵੀ ਆਪਾਂ ਇਹਨੂੰ ਅਕਾਊਂਟ ਕਰ ਸਕਦੇ ਹਾਂ, ਹਾਈਟ ਸੋਹਣੀ ਆ। ਬਾਕੀ ਥਣ ਭਾਂਡਾ ਚੰਗਾ, ਸਭ ਤੋਂ ਮੇਨ ਗੱਲ ਆ ਜਿਹੜੀ। ਠੀਕ ਹੈ, ਹਾਂ
ਡਰਦੀ ਥੋੜਾ।
ਠੀਕ ਹੈ ਜੀ, ਕੋਈ ਗੱਲ ਨਹੀਂ। ਇਹ ਪਸ਼ੂ ਨੋਰਮਲ ਘਰੋਂ ਬਾਹਰ ਨਿਕਲੇ ਘੱਟ ਹੁੰਦੇ ਆ, ਤੇ ਜਿਹੜਾ ਪਸ਼ੂ ਨੋਰਮਲੀ ਕਈ ਨਾ ਵਪਾਰ ਦੀ ਲਾਈਨ 'ਚ ਹੋਵੇ, ਕੋਈ ਇੱਕ ਦੋ ਥਾਵਾਂ ਤੋਂ ਦੋਸਤੋ ਚੱਲਿਆ ਹੋਵੇ ਤੇ ਉਹਦਾ ਕਿਤੇ ਨਾ ਕਿਤੇ ਜਿਹੜਾ ਡਰ ਜਿਹਾ ਲੱਥ ਜਾਂਦਾ, ਨਹੀਂ ਤਾਂ ਕਈ ਨਾ ਪਸ਼ੂ ਪਹਿਲੀ ਵਾਰੀ ਘਰੋਂ ਵੀ ਨਿਕਲਦਾ।
ਹਾਂਜੀ
ਉਦੋਂ ਥੋੜ੍ਹਾ ਜਿਹਾ ਕਰ ਜਾਂਦਾ, ਠੀਕ ਆ। ਤੇ ਇਹ ਮੱਝ ਜਿਹੜੀ ਦੋਸਤੋ ਤੋਕੜ ਆ, ਠੀਕ ਆ, ਅੱਗੇ ਬਣੀ ਜ਼ਰੂਰ ਆ ਪਰ ਕੋਈ ਗਰੰਟੀ ਨਹੀਂ ਗੀ ਗੱਭਣ ਦੀ, ਠੀਕ ਆ। ਤੇ ਧਾਰ ਚਵਾਈ ਇੱਕ ਨੰਬਰ ਆ। ਤੇ ਇਹ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਬਣਾ ਪਚਵੰਜਾ ਪੰਜਾਹ ਕਰ ਲਿਆ, ਪੰਤਾਲੀ ਦੇਵਾਂ ਵੀਰ ਜੀ।
ਪੰਤਾਲੀ ਦੀ ਲੈਣ ਦੇਣ ਵਾਲੀ ਗੱਲ ਹੀ ਆ,
ਹਾਂਜੀ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ।
ਕੋਈ ਫਿਕਸ ਨਹੀਂ ਗਾ, ਹੋ ਜੂ ਮਾਨਤਾਨ ਹਨਾ।
ਹਾਂ ਹਾਂਜੀ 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 ਵੀਰ ਜੀ, ਜੇ ਤੇ ਮੈਂ ਤੁਹਾਨੂੰ ਪਤਾ ਜਿੱਦਣ ਬੱਤਰ ਮਤਲਬ ਗੱਭਣ ਨਿਕਲ ਆਵੇ ਲਾਟਰੀ ਇਹਦੀ ਹਨਾ, ਗਾੜੀ ਅਗਲੇ ਦੀ ਕਿਸਮਤ, ਆਪਾਂ ਗਰੰਟੀ ਨਹੀਂ ਦਿੰਦੇ ਹਨਾ ਵੀਰ ਜੀ।
ਠੀਕ ਹੈ ਵੀਰ। ਹਾਂ ਬਿਲਕੁਲ। ਹੂੰ ਹੂੰ ਲਓ ਵੀ ਦੋਸਤੋ, ਗੱਭਣ ਨਿਕਲ ਆਈ ਤੇ ਵੀਰਾਂ ਦਾ ਵੀ ਗੁੱਡ ਲੱਕ ਆ ਕਿਸੇ ਵੀਰ ਦਾ ਜੇਕਰ ਗੱਭਣ ਨਿਕਲ ਆਵੇ।
ਹਾਂ ਚੱਕਰ।
ਤੇ ਜੋ ਦੱਸਿਆ ਹੁੰਦਾ, ਵੇਰਵਾ ਪਾਇਆ ਹੁੰਦਾ ਵੀ ਏ ਆਈ ਹੋਈ ਆ, ਉਹ ਦੱਸਣਾ ਕਿ ਫਰਜ਼ ਵੀ ਬਣਦਾ, ਠੀਕ ਆ। ਉਹ ਵੇਰਵਾ ਤਾਂ ਕਰਕੇ ਪਾਉਣਾ ਜ਼ਰੂਰ ਪੈਂਦਾ, ਕਿਉਂਕਿ ਤਾਂ ਅੱਗੇ ਜਾ ਕੇ ਕੋਈ ਵੀਰ ਆ।
ਦੂਜਾ ਸੂਆ, ਸੋਲਾਂ ਕਿਲੋ ਦੁੱਧ ਹੋਊਗਾ ਕੋਲੇ ਪੱਕਾ, ਛੇ ਦੰਦ ਮੂੰਹ, ਇਹ ਕਹਿਣ ਵਾਲਾ ਨਹੀਂ ਆ।
ਦੂਜਾ ਸੂਆ, ਸੋਲਾਂ ਕਿਲੋ ਦੁੱਧ। ਹੂੰ ਮੂੰਹੋਂ ਛਿੱਗੀ ਆ,
ਵੇਖੋ
ਮੂੰਹੋਂ ਛੇ ਦੰਦ ਆ ਜੀ। ਤੇ ਆਹ ਦੇਖੋ ਮੂੰਹੋਂ ਛੇ ਦੰਦ ਆ। ਤੇ ਆਹ ਦੇਖੋ,
ਇਧਰ ਆ ਵੇਖੋ,
ਲਓ ਜੀ, ਆਹ ਦੇਖੋ ਮੂੰਹੋਂ ਛਿੱਗੀ ਆ, ਦੂਜਾ ਸੂਆ, ਠੀਕ ਆ।
ਜਰਸੀ ਚ ਆ ਜਾਂਦੀ ਜੋ ਨਾਲ
ਕ੍ਰੋਸ ਅੰਗ ਦੇ ਵਿੱਚ ਆ ਗਈ ਹੈ ਤੇ ਹਾਈਟ ਵੱਡੀ, ਫੁੱਲ ਬਟਾ ਫੁੱਲ ਵੱਡੀ ਹਾਈਟ ਹੈ।
ਪੂਰੀ ਵੱਡੀ ਗਾਂ ਵਾ, ਛੋਟੀ ਵੀਰ ਜੀ।
ਤੇ ਇਹ ਅੰਮ੍ਰਿਤ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ, ਇਹ ਸੋਲਾਂ ਕਿਲੋ ਦੁੱਧ ਆ।
ਸੋਲਾਂ ਕਿਲੋ ਦੁੱਧ ਆ ਤੇ ਚੌਥਾ ਪੰਜਵਾਂ ਦਿਨ ਸੂਈ ਨੂੰ ਹੋ ਗਿਆ। ਥੋੜਾ ਜਿਹਾ ਇਹਨੂੰ ਲੰਮਾ ਤੋਰ ਦਈਏ ਜੀ।
ਹਾਂ,
ਚੌਥਾ ਪੰਜਵਾਂ ਦਿਨ ਆ ਦੋਸਤੋ, ਸੋਲਾਂ ਕਿਲੋ ਦੁੱਧ ਜਿਹੜਾ ਤੁਸੀਂ ਮੰਨ ਸਕਦੇ ਜੇ ਵੀ ਹਾਜ਼ਰ ਆ, ਬੌਲੀ ਤੋਂ ਜਸਟ ਬਾਹਰ ਹੀ ਆਈ ਆ, ਠੀਕ ਆ। ਬਾਕੀ ਥਣ ਭਾਂਡਾ ਚੰਗਾ ਜੀ। ਆਹ ਵੇਖੋ ਲੇਵੇ ਲੂਵੇ ਲੋ ਕਮਾਲਾਂ ਕਰੀ ਬੈਠੀ ਆ। ਤੇ ਥਣ ਵੇਖੋ ਤੁਸੀਂ ਮੁੱਠੀ ਵਾਲਾ, ਲੰਬਾਈ ਵਾਲਾ, ਪੂਰਾ ਨੋਕ ਵਾਲਾ। ਆਹ ਦੇਖੋ ਅੰਮ੍ਰਿਤ ਖੜੇ ਉੱਥੇ, ਆਹ ਲਓ ਜੀ,
ਗਾਂ ਪੂਰੀ ਇਧਰ ਆ,
ਠੀਕ ਆ ਜੀ। ਹਾਈਟ ਕਾ ਤਾਂ ਤੁਸੀਂ ਨਾਰਮਲੀ ਜੱਜਮੈਂਟ ਕਰ ਲਓ ਦੋਸਤੋ, ਫੁੱਲ ਵੱਡੀ ਹਾਈਟ ਆ, ਠੀਕ ਆ। ਬਾਕੀ ਸਭ ਤੋਂ ਅਹਿਮ ਗੱਲ ਜਿਹੜੀ ਹੈਗੀ ਆ, ਮੇਨ ਗੱਲ ਜਿਹੜੀ ਆ ਥਣ ਭਾਂਡੇ ਦੀ ਆ। ਥਣ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਮੁੱਠੀ ਵਾਲਾ ਥਣ ਆ, ਠੀਕ ਆ ਜੀ। ਨੋਕ ਵਾਲਾ ਮੁੱਠੀ ਵਾਲਾ ਥਣ ਆ। ਤੇ ਚਵਾਈ ਵੀਰ ਤੋਂ ਪੁੱਛਾਂਗੇ, ਪਰ ਸੋਲਾਂ ਕਿਲੋ ਜਿਹੜੇ ਵੀਰ ਨੇ ਆਉਣਾ, ਸੋਲਾਂ ਕਿਲੋ ਦੀ ਪੁਸ਼ਟੀ ਤੁਸੀਂ ਕਰਨੀ ਆ, ਤਸੱਲੀ ਕਰਨੀ ਆ।
ਇੱਧਰ ਦੇਖੋ, ਚਵਾ ਵੀ ਫਿਰ ਇੱਕ ਨੰਬਰ ਹੋਊਗਾ,
ਦੋ ਡੰਗ ਚੋਲੋ, ਕੋਈ ਚਾਰ ਟਾਈਮ ਚੋਲੋ। ਆਹ ਲਓ ਜੀ,
ਬਹੁਤ ਜ਼ਿਆਦੀ ਵੱਛੀ ਚੰਗੀ।
ਆਹ ਲਓ ਜੀ, ਚਵਾ ਚਬੂ ਤਾਂ ਮੋਗਾ ਜਿਹਨੂੰ ਕਹਿ ਦਿੰਦੇ ਵੀ ਮੋਗਾ ਚਵਾ ਹੈ
ਦੂਜਾ ਸੂਆ, ਪਹਿਲਾਂ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਤੇ ਵੀਹ ਕਿਲੋ ਦੁੱਧ ਦਊਗੀ ਵੀਰ ਜੀ ਗਾੜੀ ਪਾਏ ਦਾ।
ਬਿਲਕੁਲ।
ਹੁਣ ਜਿੰਨਾ ਜਰਾ ਆਪਾਂ ਉਨੀ ਗਰੰਟੀ ਦੇਵਾਂਗੇ
ਅੰਮ੍ਰਿਤ ਮੁੱਲ ਕੀ ਕਰਦੇ ਫਿਰ?
ਵੀਰ। ਮੁੱਲ ਤੇ ਇਹਦਾ ਪਚਵੰਜਾ ਹਜ਼ਾਰ ਆ, ਪੰਜਾਹ ਦੀ ਦੇ ਦਾਂਗੇ, ਪੰਜਾਹ ਚ ਮਾਨਤਾਨ ਕਰਾਂਗੇ।
ਪੰਜਾਹ ਚੋਂ।
ਹਾਂ, ਮਗਰ ਵੱਛੀ ਆ ਜੀ ਡੱਬੀ, ਪੂਰੀ ਨਸਲ ਬਰੀਡ ਵਾਲੀ,
ਬੱਚਾ ਕੀ ਦੱਸਿਆ ਮਗਰ? ਵੱਛੀ ਆ, ਡੱਬੀ ਵੱਛੀ ਮਗਰ ਵੱਛੀ ਆ ਦੋਸਤੋ। ਵਾਧੇ ਬੰਦੀ ਉਹ ਵੀ ਗੱਲ ਹੈਗੀ ਆ, ਮਗਰ ਡੱਬੀ ਵੱਛੀ ਆ, ਠੀਕ ਆ।
ਵੱਡੀ ਵੱਛੀ ਆ ਪੂਰੀ ਆ ਫਾਲਟ।
ਤੇ ਵੱਡੀ ਇਹ ਵੈੜ ਜਿਹੜੀ ਆ ਫੁੱਲ ਵੱਡੀ ਆ, ਛਿੱਗੀ ਆ, ਮੂੰਹ ਛੇ ਦੰਦ, ਹਾਈਟ ਕੱਦ ਇੱਕ ਵਾਰੀ ਆ ਤੁਸੀਂ ਫੇਰ ਆ ਜਿਹੜਾ ਅਕਾਊਂਟ ਕਰ ਲਓ ਵੀ ਹਾਈਟ ਕੱਦ ਫੁੱਲ ਵੱਡੀ। ਥਣ ਭਾਂਡਾ ਇੱਕ ਵਾਰੀ ਤੁਹਾਨੂੰ ਕੋਲੋਂ ਦਿਖਾ ਦਿੰਦੇ ਆ, ਕਿਉਂਕਿ ਸ਼ੱਕ ਨਾ ਰਵੇ ਕਿਸੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ। ਆਹ ਦੇਖੋ ਜੀ, ਵੀ ਥਣ ਵੇਖੋ, ਵੀ ਨਖੇੜ ਵੇਖੋ, ਗਿੱਥੀ ਬੁੱਥੀ।
ਪਹਿਲਾਂ ਨੇ ਦੁੱਧ ਸਤਾਰਾਂ ਅਠਾਰਾਂ ਕਿਲੋ ਚੌਦਾਂ ਦੇ ਵੀਹ ਕਿਲੋ ਦਊਗੀ, ਪਰ ਇਹ ਆਪਾਂ ਇਹਨਾਂ ਨੇ ਜਿੰਨਾ ਸੋਲਾਂ ਕਿਲੋ ਆ, ਸੋਲਾਂ ਵੀ ਦੇ ਦੇ, ਬੜਾ ਹੁੰਦਾ ਗਰਮੀ 'ਚ।
ਮੈਂ ਨਾ ਵੀ ਸੋਲਾਂ ਸਤਾਰਾਂ, ਬਿਲਕੁਲ ਜੀ, ਬਹੁਤ ਦੁੱਧ ਹੁੰਦਾ ਜੀ।
ਗਾੜੀ ਠੰਡ ਆਉਂਦੀ ਹਨਾ। ਹਾਂਜੀ।
ਇਸ ਤੋਂ ਬਾਅਦ ਅਮਰਤਾਪ ਕਾਊ ਆ।
ਇਹ ਗਾਂ ਵੀਰ ਜੀ ਸੂਈ ਆ ਅੱਜ, ਇਹਨੂੰ ਚੌਥਾ ਪੰਜਵਾਂ ਦਿਨ, ਹਫਤਾ ਮੰਨ ਕੇ ਚੱਲੇ ਕੋਈ ਵੀ, ਕਿਉਂਕਿ ਆਪਾਂ ਅੱਗੋਂ ਲਿਆਂਦੀ ਆ।
ਆਹਾ ਹਾਂ, ਹਫਤਾ ਮੰਨ ਕੇ ਕੋਈ ਸੌਦਾ ਕਰੇ ਜੀ।
ਤੇ ਹਾਂਜੀ ਹਾਂਜੀ।
ਤੇ ਬੱਚੇ ਦੋਸਤੋ ਮੈਂ ਤੁਹਾਨੂੰ ਦੋ ਬੈੜਾਂ ਤੇ ਦਿਖਾ ਦੂੰਗਾ, ਅੰਦਰ ਬੱਚੇ ਆ ਦਿਖਾ ਦਾਂਗੇ ਬੱਚੇ।
ਇਹਦੇ ਮਗਰ ਵੱਛਾ ਜੋ ਡੱਬਾ।
ਇਹਦੇ ਮਗਰ ਵੱਛਾ ਤੇ ਜਿਹੜੀ ਪਹਿਲੀ ਦਿਖਾਈ ਵੱਛੀ ਆ, ਸੂਆ ਤੀਜਾ।
ਇਹ ਤੀਜਾ ਸੂਆ ਜੋ। ਹਾਂਜੀ।
ਹੂੰ ਅਮਰ ਤੇ ਟਾਈਮ ਕਿੰਨਾ, ਸੱਤ ਕੁ ਦਿਨ ਹੋ ਗਏ ਸੂਈ ਨੂੰ?
ਆ ਛੇ ਸੱਤ ਦਿਨ ਹੋ ਗਏ ਵੀਰ ਜੀ।
ਛੇ ਸੱਤ ਦਿਨ ਦਾ ਸਮਾਂ ਹੋ ਗਿਆ ਭਰਾਵੋ ਇਹਨੂੰ ਸੂਈ ਨੂੰ, ਤੇ ਮਗਰ ਬੱਚਾ ਹੈ। ਤੇ ਹੁਣ ਆਪਾਂ ਚਵਾਉਣਾ ਕੀ ਹੈ ਦੁੱਧ ਥੱਲੇ ਆਉਂਦੇ?
ਵੀਰ ਜੀ ਇਹਦੇ ਥੱਲੇ ਬੁਖਾਰ ਹੋ ਗਿਆ ਗਾਂ ਕੋਲੇ, ਤੇਰਾਂ ਚੌਦਾਂ ਕਿਲੋ ਦੁੱਧ, ਹੁਣ ਬਾਰਾਂ ਕਿਲੋ ਦੁੱਧ ਹੋਊ ਪੱਕਾ।
ਹੁਣ ਬਾਰਾਂ ਕਿਲੋ ਐ ਬਿਲਕੁਲ ਐਨ ਤੋਲਵਾ।
ਹਾਂ ਹਾਂਜੀ ਹਾਂਜੀ।
ਲਓ ਜੀ,
ਆਪਦੀ ਦੋ ਟਾਈਮ ਤਸੱਲੀ ਕਰੇ ਵੀਰ ਮੇਰੇ ਆ ਕੇ, ਪੈਸੇ ਦੇਣੇ।
ਸੋ ਦੋ ਟਾਈਮ ਵੀਰਾਂ ਦਾ ਵੀ ਆਪਦੀ ਤਸੱਲੀ ਕਰੋ, ਦੋ ਡੰਗ ਚਵਾਈ ਕਰੋ, ਤਿੰਨ ਟਾਈਮ ਚਾਹੇ ਚੋਵੋ, ਤੇ ਦੁੱਧ ਤੁਹਾਨੂੰ।
ਥਣ ਬਹੁਤ ਵਧੀਆ ਲੱਗਾ ਗਾਂ ਨੂੰ ਮੁੱਠੀ ਵਾਲਾ।
ਹਾਂਜੀ, ਆਹ ਦੇਖੋ, ਠੀਕ ਆ, ਮੂੰਹ ਮੱਥੇ ਦੀ ਵੇਖੋ, ਥਣ ਭਾਂਡਾ ਵੇਖੋ।
ਇਹਨੇ ਚੌਦਾਂ ਕਿਲੋ ਦੁੱਧ ਪੰਦਰਾਂ ਦੇਈ ਜਾਊ ਨਾਰਮਲ।
ਹੂੰ ਆਹ ਦੇਖੋ ਜੀ, ਠੀਕ ਆ, ਤੇ ਬਾਰਾਂ ਲੀਟਰ ਜਿਹੜਾ ਬਿਲਕੁਲ ਹਾਜ਼ਰ ਮੌਕੇ ਤੇ। ਬਾਕੀ ਥਣ ਥੁਣ ਇਹਦਾ ਵੀ ਮੋਟਾ ਗੁੱਲ ਥਾਣਾ ਦੋਸਤੋ, ਥਣ ਥੁਣ ਬਹੁਤ ਸੋਹਣੀ ਸ਼ੇਪ ਆ, ਠੀਕ ਆ।
ਪੂਰੀ ਠੰਡੀ ਧੀਰੀ ਆ ਉਹ ਜੀ।
ਤੇ ਮਗਰ ਇਹਦੇ ਬੱਚਾ, ਇਹਦਾ ਮੁੱਲ ਕੀ ਅੰਮ੍ਰਿਤ ਰਹੂਗਾ?
ਵੀਰ ਜੀ ਇਹਦਾ ਮੁੱਲ ਭਾਣਾ ਪੰਜਾਹ ਕਰ ਲਈਏ, ਇਹ ਪੰਤਾਲੀ ਚ ਮਾਨਤਨ ਕਰਾਂ।
ਹਾਂ, ਪੰਤਾਲੀ ਹਜ਼ਾਰ ਚੋਂ।
ਹਾਂਜੀ।
ਠੀਕ ਹੈ ਜੀ।
ਹਾਂ,
ਮੁੱਲ ਦੋਸਤੋ ਵੀਰਾਂ ਦਾ ਭਾਵੇਂ ਪੰਜਾਹ ਹਜ਼ਾਰ ਕਰ ਲਈਏ ਤੇ ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਹੋਊਗੀ, ਲੈਸ ਹੋਊਗੀ, ਠੀਕ ਆ।
ਪੰਦਰਾਂ ਸੋਲਾਂ ਕਿਲੋ ਇਹਨੇ ਦੁੱਧ ਚਵਾਉਣਾ, ਲੇਵੇ ਖੁੱਲੇ ਦੀ ਗਾਂ ਵਾ, ਥਣ ਥੂਣ ਬਹੁਤ ਵਧੀਆ ਲੱਗਾ ਮੱਝਾਂ ਵਾਲਾ।
ਹੂੰ ਹੂੰ ਸੂਬੇ ਅੰਮ੍ਰਿਤ ਹੋਊਗੀ ਕੋਈ ਤੀਜੇ ਚੌਥੇ?
ਹਾਂਜੀ ਤੀਜੇ ਵੀਰ ਜੀ, ਤੀਜਾ ਮੰਨ ਕੇ ਚੱਲੇ ਕੋਈ, ਚੌਥਾ ਮੰਨ ਲੇ, ਤੀਜਾ ਮੰਨ ਲੇ।
ਠੀਕ ਹੈ ਜੀ। ਆਹ ਲਓ ਜੀ, ਆਪੋ ਆਪਣੀ ਸਮਝ ਆ ਤੁਹਾਡੀ। ਬਾਕੀ ਚਵਾ ਚਬੂ ਦੇ ਵਿੱਚੋਂ ਕੋਈ ਕਮੀ ਪੇਸ਼ੀ ਨਹੀਂ ਇਹ, ਬਿਲਕੁਲ।
ਨਹੀਂ ਵੀਰ ਜੀ ਇਹਦੀ ਨਹੀਂ ਕੋਈ, ਜਿਹਦੀ ਹੈਗਾ ਆਪਾਂ ਦੱਸੀ ਦਾ ਉਸੇ ਵੇਲੇ।
ਸੋ ਜਿਸ ਦੋਸਤੋ ਮੱਝ ਦਾ ਨਾਲ ਸਰੂ ਸੀ ਉਹ ਵੀ ਦੱਸਿਆ, ਜੇ ਕੋਈ ਧਾਰ ਘਾਟ ਆ ਉਹ ਵੀ ਦੱਸਿਆ ਜਾਂਦਾ, ਪਰ ਇਹਨਾਂ ਵਹਿੜਾਂ ਦੇ ਵਿੱਚ ਪੂਰੀ ਇੱਕ ਸਾਰ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਥਣ ਜਿਹੜੀ ਆ ਚਵਾਈ ਕਰਕੇ ਤਸੱਲੀ ਕਰ ਸਕਦੇ ਜੇ, ਠੀਕ ਹੈ ਜੀ। ਤਸੱਲੀ ਦਾ ਕੋਈ ਡਰ ਨਹੀਂ ਕਾ ਪੈਸੇ ਦੇਣੇ ਆ, ਰਕਮ ਲਾਉਣੀ ਆ ਜੇ ਇਸ ਵੀਰ ਨੇ ਵੀ ਖਰੀਦਣੀ ਆ।
ਉਹ ਜਰਸੀ ਹੈਗੀ ਆ ਆਪਣੇ ਤੋਂ ਪੰਜਾਂ ਮਹੀਨੇ ਗੱਭਣ, ਦੁੱਧ ਨਹੀਂ ਦਿੰਦੀ, ਦੁੱਧੋਂ ਡਰਾਈ ਆ।
ਆ ਜਰਸੀ ਆ, ਗੱਭਣ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਅਮਰਤ, ਪੰਜਾਂ ਮਹੀਨੇ ਦੀ ਗੱਭਣ ਜਰਸੀ ਤੇ ਦੁੱਧੋਂ ਡਰਾਈ ਆ, ਦੁੱਧੋਂ ਭੱਜੀ ਆ,
ਗੱਭਣ ਗੱਭਣ ਦੁੱਧੋਂ ਡਰਾਈ ਆ। ਜੇ ਕੋਈ ਵੀਰ ਹੋਵੇ ਚਾਹਵਾਨ ਲੈਣ ਵਾਲਾ, ਉਹਦਾ ਫੋਨ ਤੇ ਰੇਟ ਕਰਾਂਗੇ।
ਪੰਜ ਮਹੀਨੇ ਦੀ ਗੱਭਣ, ਤੇ ਥਣ ਥੁਣ ਚੈੱਕ ਕਰਨ ਜੋਗਾ ਮਤਲਬ ਕਿ ਵਿੱਚ।
ਹਾਂਜੀ, ਉਹਦੀ ਐਡ ਦੇ ਦੋ। ਹਾਂ ਨਹੀਂ ਵੀਰੇ, ਐਵੇਂ ਤੁਹਾਨੂੰ ਮੈਂ ਆਖਾਂ ਕਿਤੇ ਦੁੱਧੋਂ ਛੱਡੀ ਆ ਵੀਰ ਆ, ਕਿਤੇ ਲੇਟ ਲੂਟ ਬਣੀ ਹਨਾ।
ਹਾਂ ਠੀਕ ਆ, ਆ ਕੋਈ ਸਾਲ ਚਵਾ ਕੇ ਵੀ ਬਣੀ ਹੋ ਸਕਦੀ ਆ।
ਹਾਂਜੀ ਹਾਂਜੀ ਵੀਰ ਜੀ, ਗੱਭਣ ਗੱਭਣ ਇਹਦਾ ਫੋਨ ਤੇ।
ਤੇ ਇਹਦਾ ਮੁੱਲ ਫੋਨ ਤੇ ਆ। ਉਹ ਜਰਸੀ ਆਪਾਂ ਤੁਹਾਨੂੰ ਥੋੜੀ ਜਿਹੀ ਕੋਲੋਂ ਦਿਖਾ ਦਿੰਦੇ ਆ। ਆਹ ਲਓ ਜੀ, ਆ ਜਾਓ।
ਚੰਗੀ ਗੈੜ ਸਾਰੀ ਸੁਥਰੀ ਜਿੰਨੀ ਵੱਡੀ ਗਾਂ ਵਾ ਪੰਜਾਬ ਵਾਲੀ ਚ।
ਠੀਕ ਆ ਜੀ। ਤੇ ਥੋੜਾ ਜਿਹਾ ਕ੍ਰੋਸ ਵੀ ਤੁਸੀਂ ਮੰਨ ਸਕਦੇ ਜੇ, ਪਰ ਪੰਜ ਮਹੀਨੇ ਦੀ ਗੱਭਣ ਆ, ਬਿਲਕੁਲ ਐਨ ਸਿਆਲ ਦੇ ਵਿੱਚ ਜਾ ਕੇ ਸੂਣਾ। ਵਜਨ ਲੋਡ ਫੁੱਲ ਆ, ਵਜਨ ਲੋਡ ਪੂਰਾ ਤੇ ਭਾਰੀ ਆ।
ਪਲੀ ਪੁਲੀ ਬਹੁਤ ਜ਼ਿਆਦੀ,
ਆ ਤੁਸੀਂ ਵੇਖ ਸਕਦੇ ਹੋ, ਨਿੱਗਰ ਬਹੁਤ ਜ਼ਿਆਦੀ ਆ। ਠੀਕ ਆ। ਬੈਕ ਸਾਈਡ ਤੋਂ ਜੇਕਰ ਆਪਾਂ ਬਣਤਰ ਦੇਖੀਏ ਤੇ ਫੁੱਲ ਬੜਾ ਫੁੱਲ ਜਰਸੀ ਦੀ ਆ ਬੈਕ ਸਾਈਡ ਤੋਂ, ਅੱਗੋਂ ਥੋੜਾ ਮੂੰਹ ਮੱਥੇ ਤੋਂ ਕ੍ਰੋਸ ਅੰਗ ਦੇ ਵਿੱਚ ਆ ਤੇ ਪਿੱਛੋਂ ਬੈਕ ਸਾਈਡ ਤੋਂ ਵੇਖੀਏ ਤੇ ਜਰਸੀ ਆ ਪੂਰੀ।
ਉਹ ਵੀ ਠੰਡੀ ਧੀਰੀ ਆ, ਉਹ ਜੀ ਛੜਾਕੀ ਆ ਵੇਖੋ,
ਆਹ ਦੇਖੋ ਜੀ, ਵੀ ਸੀਲ ਸਾਊ ਵੀ ਪੂਰੀ ਏ।
ਜਰਸੀ ਆ, ਉਹ ਵੀ ਠੰਡੀ ਆ। ਆਵੇ ਆਉਂਦਾ ਹੈਗਾ ਵੀਰ ਜੀ।
ਵੀ ਦੋਸਤੋ ਇਹ ਨਹੀਂ ਗੱਲ ਹੈਗੀ ਵੀ ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂ। ਬਾਕੀ ਤਿੱਪਣ ਤੁੱਪਣਾ ਤੁਸੀਂ ਵੇਖ ਹੀ ਸਕਦੇ ਜੀ, ਅਗਲੇ ਥਣਾਂ ਦਾ, ਪਿਛਲੇ ਥਣਾਂ ਦਾ, ਵਿੱਚੇ ਬਾਈ ਆ ਧਾਰ ਮਰਵਾਈ ਜਾਂਦਾ। ਸੋ ਤਸੱਲੀ ਨਾਲ ਵੀਡੀਓ ਜ਼ਰੂਰ ਦੇਖ ਲਿਆ ਕਰੋ, ਠੀਕ ਹੈ ਜੀ। ਇਹ ਪੰਜ ਮਹੀਨੇ ਦੀ ਗੱਭਣ ਆ, ਕਿਸੇ ਵੀਰ ਨੇ ਸੌਦਾ ਕਰਨਾ, ਕੋਈ ਚਾਰ ਮਹੀਨੇ ਅੱਗੇ ਸਾਂਭਣ ਦੀ ਲੋੜ ਆ ਤਾਂ ਬਿਲਕੁਲ ਜਿਹੜਾ ਦੋਸਤੋ ਇਹਨੇ ਰੁੱਤ ਦੇ ਵਿੱਚ ਸੂਣਾ, ਠੀਕ ਆ। ਸਰਦੀ ਦੀ ਰੁੱਤ ਆ ਜਾਣੀ ਹੈ ਤੇ ਬਿਲਕੁਲ ਰੁੱਤ 'ਚ ਸੂਗੀ। ਥਣ ਥੁਣ ਬਹੁਤ ਜ਼ਿਆਦਾ ਸੋਹਣਾ।
ਪੰਦਰਾਂ ਸੋਲਾਂ ਕਿਲੋ ਵਾਲੀ ਵੈੜ ਆ।
ਚੌਦਾਂ ਕਿਲੋ ਪੰਦਰਾਂ ਲਈ, ਚੌਦਾਂ ਪੰਦਰਾਂ ਕਿਲੋ ਵੀਰਾਂ ਦਾ ਵੀ ਦੁੱਧ ਭਰਦੀ ਰਹੀ ਆ, ਇੰਨਾ ਕੁ ਦੁੱਧ ਚਵਾਉਣ ਵਾਲੀ ਇਹ ਵੈੜ ਆ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਫੋਨ ਤੇ ਹੋ ਜਾਊਗਾ, ਠੀਕ ਆ ਜੀ। ਨੰਬਰ। ਸੋ ਦੋਸਤੋ ਬਿਲਕੁਲ ਜਿਹੜੇ ਬੱਚੇ ਤੁਹਾਨੂੰ ਆਪਾਂ ਦਿਖਾਉਣੇ ਸੀਗੇ, ਆਹ ਬੱਚੇ ਆ। ਆਹ ਜਿਹੜੀ ਫੀਮੇਲ ਕਾਫ ਆ ਜੀ, ਜਿਹੜੀ ਵੱਡੀ ਵੈੜ ਤੁਹਾਨੂੰ ਦਿਖਾਈ ਆ ਵੀ ਸੋਲਾਂ ਕਿਲੋ ਤੇ ਚੱਲਦੀ ਪਈ ਆ, ਮੂੰਹੋਂ ਛੇ ਦੰਦ, ਆਹ ਮਗਰ ਡੱਬੀ ਵੱਛੀ ਆ। ਬਿਲਕੁਲ ਮੇਰਾ ਵੀਰ ਤਸੱਲੀ ਦੇ ਨਾਲ ਦੇਖ ਲਓ ਜੀ, ਆਹ ਮਗਰ ਵੱਛੀ ਆ, ਠੀਕ ਆ ਜੀ। ਸੋ ਆਹ ਦੇਖ ਲਓ ਜੀ, ਫੇਸ ਕੁਆਲਿਟੀ ਵੱਛੀ ਦੀ ਦੇਖ ਲਓ, ਪੂਰੀ ਜਾਤ ਪਾਤ ਵਾਲੀ ਆ। ਆਹ ਮਗਰ ਬੱਚਾ ਦੂਜੇ ਨੰਬਰ ਤੇ, ਜਿਹੜੀ ਸੱਤ ਕੁ ਦਿਨ ਹੋ ਗਏ ਆ ਵੈੜ ਸੂਈ ਨੂੰ, ਠੀਕ ਆ ਜੀ।
ਹਾਂ ਬਸ
ਬਾਰਾਂ ਕਿਲੋ ਜਿਹਦੇ ਥੱਲੇ ਹਾਜ਼ਰ ਆ, ਉਹਦੇ ਥੱਲੇ ਆਹ ਬੱਚਾ। ਸੋ ਇਹ ਬੱਚੇ ਸੀਗੇ, ਪਰ ਆਪਾਂ ਵੀਰ ਤੋਂ ਲੈ ਲੈਂਦੇ ਅੰਮ੍ਰਿਤ ਤੋਂ, ਥੱਲੇ ਚੱਲਦੇ ਕਰ ਦਿੰਦੇ ਆ। ਨੰਬਰ ਅੰਮ੍ਰਿਤ ਬੋਲ ਗਏ।
ਵੀਰ ਜੀ, ਆਪਣਾ ਨੰਬਰ ਆ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ।
ਹਾਂਜੀ
ਹਾਂਜੀ ਵੀਰ ਜੀ, ਜਿਹਨੇ ਵੀ ਫੋਨ ਤੇ ਸੌਦਾ ਕਰਨਾ ਉਹਦੀ ਆਪਣੀ ਗਰੰਟੀ ਹੋਊਗੀ ਹਨਾ।
ਹਾਂ ਹਾਂ
ਜਿਹੜਾ ਇੱਥੇ ਵੀਰ ਆ ਕੇ ਚੋ ਕੇ ਲੈ ਗਿਆ, ਕੱਲ ਨੂੰ ਆਪਾਂ ਲਾਮਾ ਨਹੀਂ ਲੈਣਾ ਵੀਰ ਜੀ, ਪਾਏ ਦਾ ਦੁੱਧ ਨਾ ਹਨਾ।
ਹੂੰ ਬਿਲਕੁਲ।
ਹਾਂਜੀ।
ਸੋ ਦੋਸਤੋ ਅੱਜ ਪਸ਼ੂ ਪੰਜ ਸੀਗੇ, ਪੰਜ ਨਗ ਦਿਖਾਤੇ ਆ, ਦੋ ਮੱਝਾਂ ਤੇ ਤਿੰਨ ਵਹਿੜਾਂ ਤੁਹਾਨੂੰ ਦਿਖਾ ਦਿੱਤੀਆਂ। ਇੱਕ ਬਿਲਕੁਲ ਗੱਭਣ ਆ, ਜਿਹੜੇ ਵੀਰ ਨੇ ਸ਼ੌਂਕ ਸ਼ੌਂਕੀਆ ਤੌਰ ਤੇ ਲੈ ਕੇ ਜਾਣੀ ਆ, ਕੋਈ ਚਾਰ ਮਹੀਨੇ ਸਾਂਭ ਸਕਦਾ, ਠੀਕ ਆ, ਉਹ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।